ਲੱਖਾਂ ਕਰੋੜਾਂ ਰੁਪਈਆ ਕੋਠੀ ਤੇ ਲਾ ਦਿੰਦੇ ਨੇ, ਪਰ ਅਰਥਿੰਗ ਵਾਲੇ ਪਾਸੇ ਭਾਜੀ ਧਿਆਨ ਹੀ ਨਹੀਂ ਹੈਗਾ ਕਿਸੇ ਦਾ। ਏਸੀ ਨੂੰ ਲੋਕੀ ਬੱਤੀ ਬੱਤੀ ਐਂਪੀਅਰ ਦੇ ਸੁੱਚ ਲਾ ਦਿੰਦੇ ਭਾਜੀ। ਜੇ ਕੱਲ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਐਮਸੀਬੀ ਟ੍ਰਿਪ ਨਹੀਂ ਕਰਦਾ। ਕਿਉਂ ਉਹਦੇ ਵਿੱਚ ਇਹਨਾਂ ਨੇ ਇਹ ਕਿਹਾ ਵੀ ਭਾਜੀ ਆਪਣਾ ਬਿੱਲ ਬਹੁਤ ਜ਼ਿਆਦਾ ਆ ਰਿਹਾ, ਆਪਾਂ ਕਈ ਬੰਦਿਆਂ ਨੂੰ ਚੈੱਕ ਕਰਾਇਆ ਬਟ ਮਸਲਾ ਹੱਲ ਨਹੀਂ ਹੁੰਦਾ।
ਹਾਂਜੀ,
ਬਿੱਲ ਤੀਹ ਤੀਹ ਚਾਲੀ ਚਾਲੀ ਹਜ਼ਾਰ ਆਉਂਦਾ ਸੀ, ਪੰਜਾਹ ਪੰਜਾਹ ਹਜ਼ਾਰ ਆਉਂਦਾ ਸੀ, ਉਹ ਅੱਜ ਦੀ ਡੇਟ ਵਿੱਚ ਪੰਜ ਤੋਂ ਸੱਤ ਹਜ਼ਾਰ ਦੇ ਵਿੱਚ ਆਉਂਦਾ, ਦਸ ਹਜ਼ਾਰ ਦੇ ਵਿੱਚ ਆਉਂਦਾ। ਇਹ ਵੀ ਸਾਡੀ ਜਿਹੜੀ ਸਪੈਸ਼ਲਿਟੀ ਹੈਗੀ ਹੈ ਉਹ ਕਮਰਸ਼ੀਅਲ ਕੰਮਾਂ ਦੇ ਵਿੱਚ ਜ਼ਿਆਦਾ ਹੈ, ਜਿਵੇਂ ਪੈਟਰੋਲ ਪੰਪ ਹੋ ਗਏ, ਹੋਟਲਸ ਹੋ ਗਏ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਵੀ ਆਪਣੇ ਨਾ ਵੱਡੇ ਪ੍ਰੋਜੈਕਟ ਜਿਵੇਂ ਫੈਕਟਰੀਆਂ ਤੇ ਜਾਂ ਕੋਈ ਪੈਟਰੋਲ ਪੰਪ ਜਾਂ ਕਿਸੇ ਵੀ ਤਰ੍ਹਾਂ ਦਾ ਵੱਡੇ ਪ੍ਰੋਜੈਕਟ ਦੇ ਵਿੱਚ ਬਿਜਲੀ ਦਾ ਕੰਮ ਕਰਾਉਣਾ ਚਾਹੁੰਦੇ ਹੋ ਨਾ, ਤਾਂ ਆਪਣੇ ਨਾਲ ਇਹ ਵੀਰ ਹੋਰੀ ਨੇ ਜਿਹੜੇ ਕਿ ਵੱਡੇ ਪ੍ਰੋਜੈਕਟਾਂ ਵਿੱਚ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਨੇ ਤੇ ਬਹੁਤ ਸਫਾਈ ਨਾਲ ਤੇ ਲੌਂਗ ਟਰਮ ਚੱਲਣ ਵਾਲਾ ਕੰਮ ਕਰਦੇ ਨੇ। ਤੇ ਅੱਗੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਜੇ ਗੱਲ ਕਰੀ ਨਾ ਸਭ ਤੋਂ ਪਹਿਲਾਂ ਆਪਣਾ ਨਾਮ ਤੇ ਲੋਕੇਸ਼ਨ ਦੱਸ ਦੀ ਇੱਕ ਵਾਰ।
ਹਾਂਜੀ ਜੀ, ਮੇਰਾ ਨਾਮ ਜੀ ਰਵੀ ਹੈ ਜੀ, ਮੈਂ ਜਲੰਧਰ ਤੋਂ ਹੈਗਾ ਜੀ।
ਜੀ।
ਜਲੰਧਰ ਤੋਂ ਅਸੀਂ ਸਾਰਾ ਆਪਣਾ ਕੰਮ ਆਪਰੇਟ ਕਰੀਦਾ ਆ ਤੇ ਕੰਮ ਜਿੱਥੇ ਮਰਜ਼ੀ ਹੋਵੇ, ਜਿਵੇਂ ਵੀ ਹਿਮਾਚਲ ਹੋਵੇ ਭਾਵੇਂ ਹਰਿਆਣਾ ਆ, ਜਿੱਥੇ ਵੀ ਕੰਮ ਹੋਵੇ ਅਸੀਂ ਉੱਥੇ ਸਰਵਿਸ ਦੇਈਦੀ ਹੈ ਕਸਟਮਰ ਨੂੰ।
ਠੀਕ ਹੈ ਜੀ। ਜੀ, ਪੰਜਾਬ ਸਾਰੇ ਚ ਕਰਦੇ ਹਾਂ।
ਹਾਂਜੀ, ਪੰਜਾਬ ਕਰੀਦਾ ਜੀ ਪੂਰਾ।
ਠੀਕ ਹੈ ਜੀ। ਬਾਈ ਜੇ ਗੱਲ ਕਰੀਏ ਹੁਣ ਵੱਡੇ ਪ੍ਰੋਜੈਕਟਾਂ ਦੀ, ਕਿਹੜੇ ਕਿਹੜੇ ਪ੍ਰੋਜੈਕਟ ਆ ਜਿਹੜੇ 'ਚ ਆਪਾਂ ਜ਼ਿਆਦਾ ਮਤਲਬ ਆਪਾਂ ਕਹਿ ਜੀ?
ਪ੍ਰੋਜੈਕਟ ਤਾਂ ਭਾਜੀ ਹਰ ਕੰਮ ਸਾਡੇ ਲਈ ਪ੍ਰੋਜੈਕਟ ਹੀ ਆ, ਭਾਵੇਂ ਉਹ ਛੋਟਾ ਚਾਹੇ ਉਹ ਵੱਡਾ ਆ।
ਠੀਕ ਹੈ ਜੀ। ਠੀਕ ਹੈ ਜੀ।
ਬਟ ਇਹ ਆ ਵੀ ਸਾਡੀ ਜਿਹੜੀ ਸਪੈਸ਼ਲਿਟੀ ਹੈਗੀ ਹੈ ਉਹ ਕਮਰਸ਼ੀਅਲ ਕੰਮਾਂ ਦੇ ਵਿੱਚ ਜ਼ਿਆਦਾ ਹੀ ਆ, ਜਿਵੇਂ ਪੈਟਰੋਲ ਪੰਪ ਹੋ ਗਏ, ਹੋਟਲਸ ਹੋ ਗਏ, ਸ਼ੋਰੂਮਸ ਹੈ ਕੰਪਨੀ ਦੇ, ਇਹੋ ਜਿਹੇ ਕੰਮ ਅਸੀਂ ਕਰੀਦੇ ਆ ਜੀ।
ਠੀਕ ਹੈ ਜੀ। ਜੀ, ਠੀਕ ਹੈ ਜੀ। ਤੇ ਬਾਈ ਕਿਹੜੀਆਂ ਚੀਜ਼ਾਂ ਜਿਹੜੇ ਤੁਹਾਡੀਆਂ ਤੁਹਾਨੂੰ ਵੱਖ ਕਰਦੀਆਂ ਨੇ? ਜਿਵੇਂ ਆਮ ਆਪਾਂ ਇਲੈਕਟ੍ਰੀਸ਼ੀਅਨ ਵੀ ਹਰ ਇੱਕ ਕੋਠੀ ਘਰ ਦੇ ਵਿੱਚ ਇਲੈਕਟ੍ਰੀਸ਼ੀਅਨ ਦੀ ਬਹੁਤ ਵੱਡੀ ਜ਼ਰੂਰਤ ਹੁੰਦੀ ਆ, ਤੇ ਆਪਣੇ ਕੰਮ ਦੇ ਵਿੱਚ ਕੀ ਮਤਲਬ ਕਹਿ ਵੀ ਵੱਖਰਾਪਣ ਮਿਲਦਾ ਜਿਹੜਾ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਸੋਹਣੀ ਗੱਲ ਹੈ। ਐਵੇਂ ਤਾਂ ਜੀ ਹਰ ਬੰਦਾ ਕਹਿੰਦਾ ਵੀ ਮੇਰਾ ਕੰਮ ਬਹੁਤ ਵਧੀਆ ਵਾ, ਮੈਂ ਕੰਮ ਵਧੀਆ ਕਰਦਾ, ਬਟ ਅਸੀਂ ਇਹ ਮੰਨਦੇ ਹਾਂ ਵੀ ਅਸੀਂ ਆਪਣੇ ਕੰਮ ਦੇ ਵਿੱਚ ਇੰਨਾ ਕੁ ਘੁਲੇ ਪਏ ਹਾਂ ਕਿ ਵੀ ਕਸਟਮਰ ਦੀ ਪੂਰੀ ਤਸੱਲੀ ਕਰਾਈ ਦੀ ਆ।
ਜੀ। ਠੀਕ ਹੈ ਜੀ।
ਠੀਕ ਹੈ ਜੀ। ਉਹਦੇ ਵਿੱਚ ਜਿੱਦਾਂ ਮੇਰੀ ਟੀਮ ਦੇ ਕਈ ਮੁੰਡੇ ਹੈਗੇ ਨੇ, ਤੇ ਉਹਦੇ ਵਿੱਚ ਜੇ ਕੋਈ ਮੁੰਡਾ ਕੋਈ ਗਲਤ ਕੰਮ ਵੀ ਕਰਦਾ ਹੋਵੇ ਨਾ, ਤੇ ਮੈਂ ਭਾਜੀ ਕੰਮ ਖਿਲਾ ਦਿੰਦਾ ਵੀ ਦੁਬਾਰਾ ਕਰੋ, ਐਕੂਰੇਸੀ ਚਾਹੀਦੀ ਕੰਮ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੀ ਬਿਲਕੁਲ
ਜਿਵੇਂ ਆਪਾਂ ਇਹ ਦੇਖ ਰਹੇ ਹਾਂ ਸਾਰਾ ਪੈਟਰੋਲ ਪੰਪ ਦਾ ਕੰਮ ਵੀ ਆਪਾਂ ਕੀਤਾ, ਮਤਲਬ ਮੀਟਰ ਤੋਂ ਬਾਅਦ ਜੋ ਵੀ ਬਿਜਲੀ ਦੀ ਤਾਰ ਗਈ ਆ ਉਹ ਤੁਹਾਡੇ ਹੱਥ ਰਾਹੀਂ ਗਈ ਆ।
ਜੀ। ਹਾਂ, ਇਹ ਸਾਰਾ ਪੰਪ ਦਾ ਕੰਮ ਆਪਣਾ ਕੀਤਾ ਹੋਇਆ ਵਾ। ਹਾਂ ਜੀ, ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਜੀ। ਤੇ ਬਾਈ ਜੇ ਗੱਲ ਕਰੀਏ ਵੀ ਕੀ ਕੀ ਇਹਦੇ ਵਿੱਚ ਆਪਾਂ ਜਿਹੜੀਆਂ ਖਾਸ ਚੀਜ਼ਾਂ ਨੇ, ਵੀ ਇੱਕ ਤਾਂ ਹੁੰਦਾ ਨਾ ਜਿਹੜਾ ਕਸਟਮਰ ਨੂੰ ਵੀ ਫਾਇਦਾ ਹੋਵੇ ਤੇ ਉਹ ਲੌਂਗ ਲਾਈਫ ਵੀ ਚੱਲੇ, ਤੇ ਸਭ ਤੋਂ ਵੱਡਾ ਡਰ ਹੁੰਦਾ ਜਿਵੇਂ ਚਲੋ ਪੈਟਰੋਲ ਪੰਪ ਆ ਗਿਆ ਜਾਂ ਫੈਕਟਰੀਆਂ ਵੀ ਕੋਈ ਖੜਾ ਨਾ ਪਵੇ, ਉਹਦੇ ਲਈ ਕੀ ਕੰਮ ਕਰਦੇ ਆ ਆਪਾਂ ਬਸ?
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਜੀ ਸਰ, ਅਸੀਂ ਸਭ ਤੋਂ ਪਹਿਲਾਂ ਤਾਂ ਨਾ ਮਤਲਬ ਕਸਟਮਰ ਦੀ ਰਿਕੁਆਇਰਮੈਂਟ ਨੂੰ ਸਮਝਦੇ ਵੀ ਕਸਟਮਰ ਕੀ ਚਾਹ ਰਿਹਾ ਵਾ।
ਠੀਕ ਹੈ ਜੀ।
ਠੀਕ ਹੈ ਜੀ, ਉਹਦੇ ਹਿਸਾਬ ਨਾਲ ਫਿਰ ਅਸੀਂ ਪਲਾਨ ਕਰਦੇ ਹਾਂ ਵੀ ਆਪਾਂ ਕੰਮ ਕਿਵੇਂ ਕਰਨਾ ਹੈ।
ਜੀ ਬਾਈ।
ਅਸੀਂ ਸਾਡਾ ਕੰਮ ਕਰਨ ਦਾ ਪਹਿਲਾਂ ਤਾਂ ਇਹ ਮਕਸਦ ਹੈ ਵੀ ਕਸਟਮਰ ਦੀ ਤਸੱਲੀ ਹੋਣੀ ਚਾਹੀਦੀ, ਤੇ ਦੂਜਾ ਜਿਹੜਾ ਵੀ ਅਸੀਂ ਕੰਮ ਕਰਦੇ ਉਹਦੇ ਵਿੱਚ ਅਸੀਂ ਇਸ ਤਰੀਕੇ ਨਾਲ ਡਿਜ਼ਾਈਨ ਕਰਦੇ ਹਾਂ ਵੀ ਜਿਹਦੇ ਨਾਲ ਜਿਹੜਾ ਮਟੀਰੀਅਲ ਦੀ ਕੋਸਟ ਹੈਗੀ ਆ ਉਹ ਥੋੜ੍ਹੀ ਘਟੇ ਤੇ ਕੰਮ ਵਧੀਆ ਟੌਪ ਦਾ ਕੰਮ ਕਰਕੇ ਦਈਏ ਅਸੀਂ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕਿ ਵੀ ਇੱਕ ਆਪਾਂ ਗੱਲ ਕਰਦੇ ਇੱਕ ਆਮ ਇਲੈਕਟ੍ਰੀਸ਼ਨ ਜਿਹੜਾ ਕੰਮ ਕਰਦੇ ਆ, ਉਹ ਇਸ ਤਰ੍ਹਾਂ ਕਰਦੇ ਆ ਵੀ ਤੁਸੀਂ ਉਹਨਾਂ ਨੂੰ ਕਿਹਾ ਵੀ ਆਹ ਘਰ ਦੀ ਫਿਟਿੰਗ ਕਰਨੀ ਆ, ਉਹਨੇ ਘਰ ਦੀ ਫਿਟਿੰਗ ਕਰ ਦੇਣੀ ਹੈ, ਬਟ ਉਹ ਟੈਕਨੀਕਲੀ ਉਹਨੇ ਡੀਪ ਦੇ ਵਿੱਚ ਜਾ ਕੇ ਨਹੀਂ ਕੰਮ ਕਰਦੇ।
ਜੀ ਜੀ
ਕਿ ਜਿਵੇਂ ਮੰਨ ਲਓ ਅਸੀਂ ਕਈ ਜਗ੍ਹਾ ਅਸੀਂ ਕੰਮ ਕੀਤੇ ਹੋਏ ਲੋਕਾਂ ਦੇ ਦੇਖੇ ਨੇ ਵੀ ਜਿੱਥੇ ਮੰਨ ਲਓ ਅੱਗੇ ਮੋਟਰ ਵੱਡੀ ਚੱਲ ਰਹੀ ਹੈ ਜਾਂ ਉਸ 'ਤੇ ਲੋਡ ਜ਼ਿਆਦਾ ਹੈ ਤੇ ਪਿੱਛੇ ਤਾਰਾਂ ਪਤਲੀਆਂ ਪਾ ਦਿੰਦੇ ਨੇ। ਇੱਕ ਪਹਿਲਾਂ ਤਾਂ ਇਹ ਬੜਾ ਸਭ ਤੋਂ ਵੱਡਾ ਫਾਲਟ ਹੈ ਵੀ ਜਿਹੜੇ ਘੱਟ ਜਾਣਕਾਰੀ ਰੱਖਣ ਵਾਲੇ ਬੰਦੇ ਹੈ, ਚਲੋ ਸਾਡੇ ਭਰਾ ਹੀ ਆ ਸਾਰੇ, ਬਟ ਫਿਰ ਵੀ ਮੈਂ ਚਾਹੁੰਦਾ ਵੀ ਕੰਮ ਵਧੀਆ ਹੋਣਾ ਚਾਹੀਦਾ, ਬਿਲਕੁਲ ਐਕੂਰੇਸੀ।
ਠੀਕ ਹੈ ਜੀ। ਠੀਕ ਹੈ ਜੀ। ਜੀ। ਮਲ
ਜਿੱਦਾਂ ਮੰਨ ਲਓ ਹੁਣ ਆਪਣਾ ਇੱਕ ਏਸੀ ਆ, ਏਸੀ ਚੱਲਦਾ ਪਿਆ ਤੇ ਏਸੀ ਨੂੰ ਲੋਕੀ ਬੱਤੀ ਬੱਤੀ ਐਂਪੀਅਰ ਦੇ ਸੁੱਚ ਲਾ ਦਿੰਦੇ ਭਾਜੀ ਐਮ ਸੀ ਬੀ, ਜਦ ਕਿ ਜਿਹੜਾ ਐਮ ਸੀ ਬੀ ਆ ਉਹਨੇ ਟ੍ਰਿਪ ਕਰਨਾ ਆਪਣੇ ਲੋਡ ਦੇ ਅਕੋਰਡਿੰਗ।
ਜੀ। ਠੀਕ ਹੈ ਜੀ। ਜੀ
ਜਿੱਦਾਂ ਮੰਨ ਲਓ ਏਸੀ ਦਾ ਜਿਹੜਾ ਹੈਗਾ ਉਹ ਅੱਠ ਤੋਂ ਨੌ ਐਂਪੀਅਰ ਲੈਂਦਾ ਏਸੀ, ਠੀਕ ਹੈ ਜੀ, ਅਸੀਂ ਉੱਥੇ ਬੱਤੀ ਦਾ ਐਮ ਸੀ ਬੀ ਲਾ ਦੇਣਾ, ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਐਮ ਸੀ ਬੀ ਟ੍ਰਿਪ ਨਹੀਂ ਕਰਦਾ, ਕਿਉਂਕਿ ਉਸ ਹਿਸਾਬ ਨਾਲ ਡਿਜ਼ਾਈਨ ਕੀਤਾ ਹੋਇਆ ਵਾ ਵੀ ਉਸ 'ਤੇ ਇੰਨੇ ਲੋਡ ਚੱਲ ਰਿਹਾ ਤਾਂ ਉਹ ਟ੍ਰਿਪ ਮਾਰੇਗਾ, ਜਾਂ ਸ਼ਾਰਟ ਸਰਕਟ ਹੋ ਜਾਏਗਾ ਤਾਂ ਟ੍ਰਿਪ ਮਾਰੇਗਾ।
ਜੀ। ਠੀਕ ਹੈ ਜੀ।
ਠੀਕ ਹੈ ਜੀ। ਅਸੀਂ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਧਿਆਨ ਦੇ ਵਿੱਚ ਰੱਖ ਕੇ ਕੰਮ ਕਰਦੇ ਹਾਂ ਵੀ ਜਿਵੇਂ ਏਸੀ ਆ, ਏਸੀ ਦੇ ਲੋਡ ਦੇ ਹਿਸਾਬ ਨਾਲ ਵੀ ਉੱਥੇ ਵੀਹ ਦਾ ਲੱਗਣਾ ਚਾਹੀਦਾ, ਦਸ ਦਾ ਲੱਗਣਾ ਚਾਹੀਦਾ, ਅਸੀਂ ਇਸ ਚੀਜ਼ ਦਾ ਬੜਾ ਧਿਆਨ ਰੱਖਦੇ ਹਾਂ ਜੀ,
ਠੀਕ ਹੈ ਜੀ। ਵੀ ਲੰਮੇ ਸਮੇਂ 'ਚ ਕਸਟਮਰ ਨੂੰ ਪ੍ਰੋਬਲਮ ਨਾ ਆਵੇ ਮਤਲਬ।
ਪ੍ਰੋਬਲਮ ਨਾ ਆਵੇ ਜੀ। ਬਿਲਕੁਲ ਬਿਲਕੁਲ,
ਠੀਕ ਹੈ ਜੀ। ਵੀ ਜਿਹੇ ਜਿਹਾ ਉਹਨਾਂ ਦਾ ਲੋਡ ਹੋਊਗਾ ਉਹ ਹਿਸਾਬ ਨਾਲ ਹੀ ਸਾਰੀ ਤਾਰ ਦੀ ਫਿਟਿੰਗ ਹੋਊਗੀ, ਵੀ ਚਾਹੇ ਲੋਡ ਵਧਾ ਲੈਣਾ, ਮਤਲਬ ਉੱਥੋਂ ਤੱਕ ਆਪਾਂ ਕੰਟਰੋਲ ਰੱਖਦੇ ਚੀਜ਼ ਦਾ।
ਹਾਂ ਬਿਲਕੁਲ ਜੀ। ਹਾਂ, ਆਪਾਂ ਐਮ ਸੀ ਬੀ ਉੱਦਾਂ ਦੇਣਾ ਵੀ ਜਿਹੜਾ ਸਰਕਟ ਆਪਾਂ ਪਾਇਆ ਵਾ ਉਸ 'ਤੇ ਉਨਾ ਹੀ ਲੋਡ ਚੱਲੇਗਾ।
ਜੀ
ਜੇ ਆਪਾਂ ਐਮ ਸੀ ਬੀ ਮੰਨ ਲਓ ਵੱਡਾ ਲਾਤਾ, ਤਾਰ ਪਤਲੀ, ਅੱਗੇ ਲੋਡ ਜ਼ਿਆਦਾ ਚੱਲਦਾ ਜੇ, ਤਾਰ ਸੜ ਜਾਣੀ, ਵਾਇਰਿੰਗ ਸੜ ਜਾਣੀ ਹੈ, ਐਮ ਸੀ ਬੀ ਵੀ ਸੜ ਸਕਦਾ।
ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਈ ਜੀ, ਜੇ ਆਪਾਂ ਇੱਥੇ ਸਰਵਰ ਰੂਮ ਦਿਖਾਈਏ ਤੇ ਉਹਦੇ ਵਿੱਚ ਆਪਾਂ ਕੀ ਕੀ ਵੱਖਰਾ ਕੀਤਾ ਹੋਇਆਗਾ?
ਹਾਂਜੀ ਬਿਲਕੁਲ
ਤੇ ਇਹ ਕਈ ਗੱਲਾਂ ਇਹ ਵੀ ਹੁੰਦੀਆਂ ਨੇ, ਜੇ ਕਹਿੰਦੇ ਵੀ ਸਹੀ ਇਲੈਕਟ੍ਰੀਸ਼ੀਅਨ ਕੰਮ ਕਰਦਾ, ਬਿਜਲੀ ਦੇ ਬਿੱਲ ਦਾ ਵੀ ਆਪਾਂ ਨੂੰ ਫਰਕ ਪੈਂਦਾ, ਵੀ ਇਹ ਬਾਕੀ ਫਰਕ ਪੈਂਦਾ।
ਜੀ ਜੀ। ਬਹੁਤ ਬਹੁਤ ਭਾਜੀ ਇਸ ਚੀਜ਼ ਦਾ ਤਾਂ ਮਤਲਬ ਅਸੀਂ ਕਈ ਇਹੋ ਜਿਹੇ ਕੰਮ ਕੀਤੇ ਨੇ, ਕਈ ਸਾਡੇ ਭਰਾ ਇੱਦਾਂ ਨੇ ਪੰਪ ਵਾਲੇ ਤੇ ਕਈ ਜਿੱਦਾਂ ਕੋਠੀਆਂ ਹੈਗੀਆਂ, ਉਹ ਦਰਅਸਲ ਕਈ ਵਾਰੀ ਇਹ ਕੰਪਲੇਂਟ ਕਰਦੇ ਆ ਵੀ ਯਾਰ ਸਾਡਾ ਬਿੱਲ ਬਹੁਤ ਜ਼ਿਆਦਾ ਆਉਂਦਾ ਆ, ਔਰ ਕਹਿੰਦੇ ਯਾਰ ਅਸੀਂ ਕਈ ਵਾਰੀ ਬੰਦਿਆਂ ਕੋਲੋਂ ਚੈੱਕ ਵੀ ਕਰਾ ਚੁੱਕੇ, ਸਭ ਕੁਝ ਠੀਕ ਹੈ, ਬਟ ਇੰਨਾ ਡੈਪਥ ਦੇ ਵਿੱਚ ਕੋਈ ਜਾ ਕੇ ਦੇਖਦਾ ਹੀ ਨਹੀਂ ਵੀ ਕਿਉਂ ਬਿੱਲ ਵੱਧ ਰਿਹਾ ਵਾ।
ਜੀ ਜੀ। ਹਾਂਜੀ। ਜੀ।
ਹੁੰਦਾ ਕੀ ਕਿ ਕਰੰਟ ਲੀਕ ਹੋ ਰਿਹਾ ਹੁੰਦਾ ਹੈ, ਕਰੰਟ ਲੀਕ ਹੁੰਦਾ ਉਹਦੇ ਨਾਲ ਬਿੱਲ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ।
ਠੀਕ ਹੈ। ਮਤਲਬ ਲੀਕ ਕਿਵੇਂ ਹੋ ਜਾਂਦਾ ਬਾਈ? ਆ ਜਾਓ ਅੱਗੇ ਚੱਲਦੇ ਹਾਂ।
ਲੀਕ ਜਿਵੇਂ ਭਾਜੀ ਬੰਦੇ ਨਾ ਜਿੱਦਾਂ ਕੰਮ ਕਰਦੇ ਆ, ਸਾਡੇ ਭਰਾ ਜਿਹੜੇ ਹੈਗੇ ਨੇ, ਉਹ ਕੰਮ ਕਰਦੇ ਹੋਏ ਕੀ ਕਰਦੇ ਆ, ਤਾਰ ਨੂੰ ਪ੍ਰੋਪਰ ਟੇਪਿੰਗ ਨਹੀਂ ਕਰਨੀ, ਟਰਮੀਨੇਸ਼ਨ ਨਹੀਂ ਪ੍ਰੋਪਰ ਤਰੀਕੇ ਨਾਲ ਕਰਨੀ, ਜਿਹਦੇ ਨਾਲ ਕੀ ਹੁੰਦਾ ਵੀ ਜਿਹੜੇ ਜੁਆਇੰਟਸ ਹੁੰਦੇ ਨੇ ਉਹ ਕਿਸੇ ਦੀਵਾਰ ਦੇ ਨਾਲ ਲੱਗ ਗਿਆ, ਜ਼ਮੀਨ ਦੇ ਵਿੱਚ ਲੱਗ ਗਿਆ, ਤੇ ਜਦੋਂ ਅਰਥ ਦੇ ਨਾਲ ਕੰਟੈਕਟ ਹੁੰਦਾ ਬਿਜਲੀ ਦੀ ਤਾਰ ਦਾ, ਉਹ ਆਪਣੇ ਆਪ ਦੇ ਵਿੱਚ ਕੰਜ਼ਪਸ਼ਨ ਕਰਨੀ ਸ਼ੁਰੂ ਕਰ ਦਿੰਦੀ, ਕੰਜ਼ਿਊਮ ਕਰਦੀ ਬਿਜਲੀ, ਖਿੱਚਦੀ ਹੈ, ਉਹਦੇ ਨਾਲ ਬਿੱਲ ਜ਼ਿਆਦਾ ਆਉਣਾ ਸ਼ੁਰੂ ਹੋ ਜਾਂਦਾ।
ਜੀ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ
ਵੀ ਸੌ ਯੂਨਿਟ ਮਗਰ ਇੱਕ ਦੋ ਪਰਸੈਂਟ ਜ਼ਿਆਦਾ ਵਧੀ ਜਾਂਦਾ ਫਿਰ ਉਹ।
ਜ਼ਿਆਦਾ ਭਾਜੀ ਆ ਇਹਨਾਂ ਦਾ ਜਿਹੜਾ ਆਪਾਂ ਇਹ ਕੰਮ ਕੀਤਾ ਪੰਪ ਦਾ ਭਾਜੀ ਹੋਣਾ ਦਾ, ਸਾਹਿਲ ਭਾਜੀ ਹੋਣਾ ਦਾ, ਇਹਨਾਂ ਦਾ ਇੱਕ ਪੰਪ ਹੈਗਾ ਆ ਇੱਥੇ ਹਿਮਾਚਲ ਦੀ ਸਾਈਡ ਤੇ, ਤੇ ਉਦੋਂ ਸਾਡੀ ਇਹਨਾਂ ਦੇ ਨਾਲ ਪਹਿਲੀ ਮੁਲਾਕਾਤ ਹੋਈ ਤੇ ਉਹਦੇ ਵਿੱਚ ਇਹਨਾਂ ਨੇ ਇਹ ਕਿਹਾ ਵੀ ਭਾਜੀ ਆਪਣਾ ਬਿੱਲ ਬਹੁਤ ਜ਼ਿਆਦਾ ਆ ਰਿਹਾ, ਆਪਾਂ ਕਈ ਬੰਦਿਆਂ ਨੂੰ ਚੈੱਕ ਕਰਾਇਆ ਬਟ ਮਸਲਾ ਹੱਲ ਨਹੀਂ ਹੁੰਦਾ ਪਿਆ।
ਜੀ ਹਾਂਜੀ, ਠੀਕ ਹੈ ਜੀ। ਹਾਂਜੀ,
ਆਪਾਂ ਭਾਜੀ ਨੂੰ ਸ਼ੋਰਿਟੀ ਦਿੱਤੀ ਕਿ ਭਾਜੀ ਇੱਕ ਵਾਰੀ ਆ ਕੇ ਆਪਾਂ ਦੇਖਾਂਗੇ ਤੇ ਐਨ ਤਸੱਲੀ ਵਾਲਾ ਕੰਮ ਕਰਕੇ ਦਿਆਂਗੇ।
ਠੀਕ ਹੈ ਜੀ।
ਤੇ ਬਾਕੀ ਗੱਲ ਨਹੀਂ ਮੈਂ ਕਹਾਂਗਾ, ਤੁਸੀਂ ਆਪ ਉਹਨਾਂ ਦੇ ਮੂੰਹੋਂ ਸੁਣ ਸਕਦੇ ਆ ਵੀ ਜਿਹੜਾ ਜਿਹੜਾ ਬਿੱਲ ਤੀਹ ਤੀਹ ਚਾਲੀ ਚਾਲੀ ਹਜ਼ਾਰ ਆਉਂਦਾ ਸੀ, ਪੰਜਾਹ ਪੰਜਾਹ ਹਜ਼ਾਰ ਆਉਂਦਾ ਸੀ, ਉਹ ਅੱਜ ਦੀ ਡੇਟ ਵਿੱਚ ਪੰਜ ਤੋਂ ਸੱਤ ਹਜ਼ਾਰ ਦੇ ਵਿੱਚ ਆਉਂਦਾ, ਦਸ ਹਜ਼ਾਰ ਦੇ ਵਿੱਚ ਆਉਂਦਾ ਜੀ।
ਨਹੀਂ, ਫਿਰ ਵੀ ਕਿੰਨਾ ਫਰਕ ਪਿਆ ਮਤਲਬ ਜਦੋਂ? ਕਿਆ ਬਾਤ ਹੈ ਜੀ। ਠੀਕ ਹੈ ਬਾਈ ਜੀ। ਤੇ ਬਾਈ ਹੁਣ ਇੱਥੇ ਟੈਕਨੀਕਲੀ ਥੋੜ੍ਹਾ ਜਿਹਾ ਆਪਾਂ ਦੱਸੀਏ ਵੀ ਇਹਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਦਾ ਧਿਆਨ ਰੱਖਿਆ ਤੇ ਕਿਹੜੀ ਚੀਜ਼ ਕਿਵੇਂ ਕੀਤੀ ਆ ਵੀ ਜਿਹੜੀ ਲੌਂਗ ਲਾਈਫ ਵੀ ਚੱਲੇ ਤੇ ਕਸਟਮਰ ਨੂੰ ਫਾਇਦਾ ਵੀ ਹੋਵੇ।
ਜੀ ਦੇਖੋ ਸਰ, ਸਭ ਤੋਂ ਜਿਹੜੀ ਪਹਿਲੀ ਗੱਲ ਹੈ ਨਾ, ਜਿਹੜਾ ਆਪਾਂ ਇਲੈਕਟ੍ਰੀਕਲ ਦਾ ਕੰਮ ਕਰਦੇ ਹਾਂ, ਇੱਕ ਇਲੈਕਟ੍ਰੀਕਲ ਦਾ ਕੰਮ ਹੀ ਇੱਕ ਇਹੋ ਜਿਹਾ ਕੰਮ ਹੈ ਵੀ ਤੁਸੀਂ ਕਰੋੜਾਂ ਰੁਪਈਆ ਲਾ ਦਿਓ, ਜੇ ਤੁਹਾਡਾ ਇਲੈਕਟ੍ਰੀਕਲ ਦਾ ਕੰਮ ਸਹੀ ਨਹੀਂ ਹੈਗਾ ਨਾ ਤੇ ਉਹ ਮਜ਼ਾ ਹੀ ਨਹੀਂ ਆਉਣਾ ਕੰਮ ਦਾ। ਹਰ ਵੇਲੇ ਪ੍ਰੋਬਲਮ ਦੇ ਵਿੱਚ ਰਹਿੰਦਾ ਹੈ ਬੰਦਾ, ਯਾਰ ਮੇਰਾ ਉਹ ਸ਼ਾਰਟ ਸਰਕਟ ਹੋ ਗਿਆ, ਉਹ ਹੋ ਗਿਆ, ਮੇਰਾ ਬਿੱਲ ਜ਼ਿਆਦਾ ਆਉਣਾ ਸ਼ੁਰੂ ਹੋ ਗਿਆ।
ਜੀ
ਇਹੋ ਜਿਹੇ ਕਈ ਪੁਆਇੰਟਸ ਹੈਗੇ ਨੇ ਜਿਹੜੇ ਇੱਕ ਆਮ ਬੰਦਾ ਉਸ ਚੀਜ਼ ਨੂੰ ਸੋਚ ਕੇ ਨਹੀਂ ਚੱਲਦਾ।
ਜੀ,
ਬਟ ਅਸੀਂ ਇਹ ਕਹਿੰਦੇ ਹਾਂ, ਮਤਲਬ ਮੈਂ ਆਪਣੀ ਤਾਰੀਫ ਨਹੀਂ ਕਰਦਾ, ਬਟ ਮੈਂ ਇਹ ਚੱਲ ਸੋਚ ਕੇ ਚੱਲਦਾ ਹਾਂ ਕਿ ਵੀ ਜਦੋਂ ਮੈਂ ਕੰਮ ਕਰਾਂ ਤੇ ਮੇਰੇ ਕੰਮ ਦੇ ਸਫਾਈ ਹੋਣੀ ਚਾਹੀਦੀ, ਮੇਰਾ ਗਾਹਕ ਜਿਹੜਾ ਹੈਗਾ ਉਹ ਤੰਗ ਪਰੇਸ਼ਾਨ ਨਹੀਂ ਹੋਣਾ ਚਾਹੀਦਾ ਮੇਰੇ ਕੰਮ ਕਰੇ ਤੋਂ ਬਾਅਦ।
ਠੀਕ ਹੈ ਬਾਈ ਜੀ।
ਜੀ ਉਹਦੇ ਵਿੱਚ ਅਸੀਂ ਪੂਰਾ ਦੇਖੀਦਾ ਵੀ ਜੋੜ ਕੋਈ ਨਾ ਆਵੇ, ਤਾਰ ਦੇ ਵਿੱਚ ਜੋੜ ਨਾ ਹੋਣ, ਘੱਟੋ ਘੱਟ ਜਿੱਥੇ ਲੋੜ ਹੈਗੀ ਉੱਥੇ ਤਾਂ ਚਲੋ ਆਉਣਾ ਹੀ ਆ।
ਜੀ ਜੀ ਜੀ
ਜਿਵੇਂ ਅਸੀਂ ਪੈਨਲ ਦਾ ਕੰਮ ਕੀਤਾ ਹੈ ਭਾਜੀ, ਇਹਦੇ ਵਿੱਚ ਸਾਰੀ ਪ੍ਰੋਪਰ ਮੈਂ ਤੁਹਾਨੂੰ ਦਿਖਾਉਂਦਾ ਵੀ ਆਹ ਦੇਖੋ ਭਾਜੀ, ਕੋਈ ਵੀ ਤਾਰ ਤੁਹਾਨੂੰ ਇੱਥੇ ਜੁਆਇੰਟ ਵਾਲੀ ਬਿਨਾਂ ਗਲੈਂਡਿੰਗ ਤੋਂ ਕੋਈ ਤਾਰ ਨਹੀਂ ਨਜ਼ਰ ਆਏਗੀ।
ਜੀ ਜੀ ਜੀ,
ਹੁੰਦਾ ਕੀ ਕਿ ਬਿਨਾਂ ਗਲੈਂਡ ਤੋਂ ਆਪਾਂ ਤਾਰ ਨੂੰ ਅੰਦਰ ਕਰ ਦਿੰਦੇ ਹਾਂ, ਠੀਕ ਹੈ, ਉਹ ਤਾਰ ਰਗੜਦੀ ਹੈ, ਕੱਟਦੀ ਹੈ, ਉਹਦੇ ਨਾਲ ਬਾਡੀ ਦੇ ਨਾਲ ਟੱਚ ਹੁੰਦੀ ਹੈ ਤੇ ਕਰੰਟ ਲੀਕ ਹੋਣਾ ਸ਼ੁਰੂ ਹੋ ਜਾਂਦਾ, ਅਰਥ ਹੋਣਾ ਸ਼ੁਰੂ ਹੋ ਜਾਂਦਾ, ਸ਼ਾਰਟ ਸਰਕਟ ਵੀ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹਨਾਂ ਚੀਜ਼ਾਂ ਦਾ ਪੂਰਾ ਧਿਆਨ ਰੱਖੀਦਾ ਭਾਜੀ।
ਠੀਕ ਹੈ ਬਾਈ ਜੀ।
ਜੀ ਜਿਵੇਂ ਕਿ ਆਹ ਸਾਡਾ ਪੈਨਲ ਸਾਡਾ ਲਗਾਇਆ ਹੋਇਆ ਵਾ, ਮੈਂ ਚੀਜ਼ ਦੱਸਣੀ ਚਾਹੂੰਗਾ,
ਜੀ,
ਆਹ ਜਿਹੜਾ ਤੁਸੀਂ ਆਹ ਵਾਲਾ ਸਾਰਾ ਸੈਟਅਪ ਦੇਖ ਰਹੇ ਆ, ਇਹ ਇਹ ਹੈਗਾ ਜੀ ਐਸ ਟੀ ਪੀ ਕਹਿੰਦੇ ਇਹਨੂੰ, S T P system.
ਠੀਕ ਹੈ ਜੀ।
ਇਹ ਜਿਹੜੀਆਂ ਆਪਾਂ ਪਾਣੀ ਦੀ ਮੋਟਰ ਆਪਾਂ ਯੂਜ਼ ਕਰੀਦੀ ਹੈ, ਇਸ ਤਰ੍ਹਾਂ ਹੀ ਇਹ ਮੋਟਰਾਂ ਨੇ ਜਿਹੜੀਆਂ ਤੇਲ ਦੇ ਅੰਦਰ ਰਹਿੰਦੀਆਂ ਨੇ, ਤੇਲ ਦੇ ਟੈਂਕਰਾਂ ਦੇ ਅੰਦਰ ਰਹਿੰਦੀਆਂ ਨੇ।
ਜੀ, ਠੀਕ ਹੈ ਜੀ।
ਇਹਦੇ ਵਿੱਚ ਬਿਲਕੁਲ ਵੀ ਮਤਲਬ ਜ਼ੀਰੋ ਪੁਆਇੰਟ ਜ਼ੀਰੋ ਵੀ ਨਹੀਂ ਆਪਾਂ ਕਹਿ ਸਕਦੇ ਕੋਈ ਕਮੀ ਛੱਡੀ ਦੀ ਹੈ, ਠੀਕ ਹੈ ਜੀ।
ਜੀ, ਠੀਕ ਹੈ ਜੀ।
ਇਹ ਜਿਹਨਾਂ ਬੰਦਿਆਂ ਨੇ ਆਹ ਸੈਟਅਪ ਲਾਇਆ, ਇਹ ਹੋਰ ਨੇ ਲਾਇਆ ਵਾ, ਬਟ ਜਿਹੜਾ ਅਸੀਂ ਕੰਮ ਕਰਦੇ, ਮਤਲਬ ਮੈਂ ਇਸ ਕੰਮ ਨੂੰ ਹੋਰ ਵੀ ਸਵਾਰ ਸਕਦਾ।
ਠੀਕ ਹੈ ਜੀ। ਜੀ,
ਮਤਲਬ ਮੈਨੂੰ ਤਾਂ ਬੰਦਾ ਕੰਮ ਕਰਾਉਣ ਵਾਲਾ ਸ਼ੌਕੀਨ ਬੰਦਾ ਚਾਹੀਦਾ, ਬੰਦਾ ਕਹੇ ਯਾਰ ਅਸੀਂ ਸ਼ੌਕੀਨ ਆ ਰਵੀ ਤੂੰ ਕੰਮ ਕਰਨਾ, ਜਿੱਦਾਂ ਮਰਜ਼ੀ ਕਰ, ਟੌਪ ਦਾ ਕੰਮ ਚਾਹੀਦਾ।
ਠੀਕ ਹੈ। ਠੀਕ ਹੈ ਜੀ।
ਇਹ ਸਾਰਾ ਸੈਟਅਪ ਇੱਥੋਂ ਗਾਇਬ ਕਰਕੇ ਮੈਂ ਇਹਦੇ ਵਿੱਚ ਸੈੱਟ ਕਰ ਸਕਦਾ ਜੀ।
ਠੀਕ ਹੈ ਜੀ।
ਮਤਲਬ ਇੰਨੀ ਕੁ ਮਤਲਬ ਟੈਕਨੀਕ ਦੇ ਨਾਲ ਕੰਮ ਕਰੀਦਾ।
ਠੀਕ ਹੈ ਬਾਈ ਜੀ।
ਹਾਂਜੀ
ਤੇ ਹੋਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਮਤਲਬ ਜਿਵੇਂ ਹੁਣ ਵਾਇਰਿੰਗ ਦਾ ਵੀ ਫਰਕ ਹੁੰਦਾ ਵੀ ਬ੍ਰਾਂਡ ਦੀ ਲਾਉਣੀ, ਨਾਰਮਲ ਲਾਉਣੀ ਜਾਂ?
ਜੀ ਬਿਲਕੁਲ ਸਰ। ਅਸੀਂ ਦੇਖੋ ਜਦੋਂ ਮੈਂ ਕੰਮ ਸ਼ੁਰੂ ਕੀਤਾ ਤੇ ਉਦੋਂ ਦਾ ਹੀ ਪਹਿਲਾਂ ਹੀ ਮਾਈਂਡ ਆਪਣਾ ਮੇਕਅਪ ਕਰਕੇ ਸ਼ੁਰੂ ਕੀਤਾ ਸੀਗਾ ਕਿ ਯਾਰ ਕੰਮ ਕਰਨਾ ਤੇ ਵਧੀਆ ਕਰਨਾ, ਨਹੀਂ ਤਾਂ ਕੰਮ ਕਰਨਾ ਹੀ ਨਹੀਂ ਹੈਗਾ।
ਠੀਕ ਹੈ ਜੀ।
ਅਸੀਂ ਜਿਹੜਾ ਵੀ ਕੰਮ ਕਰੀਦਾ ਹੈ, ਹੈਵਲ ਜਾਂ ਇਹੋ ਜਿਹੀਆਂ ਹੋਰ ਕੋਈ ਕੰਪਨੀ ਹੈ, ਮਤਲਬ ਬ੍ਰਾਂਡਡ ਦੇ ਵਿੱਚ ਹੀ ਕੰਮ ਕਰੀਦਾ ਤੇ ਕਸਟਮਰ ਨੂੰ ਵੀ ਦੱਸੀਦਾ ਇਹਦੇ ਬਾਰੇ ਕਿ ਵੀ ਤੁਸੀਂ ਬ੍ਰਾਂਡਡ ਲਵਾਓ, ਕਿਉਂਕਿ ਕਸਟਮਰ ਨੂੰ ਨਾ ਪਤਾ ਨਹੀਂ ਹੁੰਦਾ ਭਾਜੀ।
ਜੀ
ਪਹਿਲੀ ਗੱਲ ਇਹ ਹੈ, ਦੇਖੋ ਉਹ ਕਹਿੰਦਾ ਯਾਰ ਨਹੀਂ, ਉਹ ਉਹ ਵੀ ਤਾਂ ਤਾਰ ਇੱਦਾਂ ਦੀ ਆ, ਆਪਾਂ ਹੈਵਲ ਦੀ ਕਿਉਂ ਲੈਣੀ, ਉਹ ਮਹਿੰਗੀ ਪੈਂਦੀ ਆ।
ਬਿਲਕੁਲ ਜੀ,
ਬਟ ਜਦ ਕਿ ਟੈਕਨੀਕਲੀ ਹੁੰਦਾ ਕੀ ਆ ਕਿ ਵੀ ਜਿਹੜੀ ਤਾਰ ਸਸਤੀ ਆ ਰਹੀ ਹੈ, ਤੁਸੀਂ ਆਪ ਆਪਾਂ ਸਮਝ ਸਕਦੇ ਹਾਂ, ਜਿਹੜੀ ਕੋਈ ਚੀਜ਼ ਸਸਤੀ ਮਿਲ ਰਹੀ ਹੈ, ਇੱਕ ਹਜ਼ਾਰ ਦਾ ਬੰਡਲ ਆ ਰਿਹਾ, ਇੱਕ ਪੰਦਰਾਂ ਸੌ ਦਾ ਆ ਰਿਹਾ, ਮਤਲਬ ਉਹਦੇ ਡਿਫਰੈਂਸ ਹੈ, ਕੁਆਲਿਟੀ ਦਾ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ।
ਪਿੱਛੇ ਰੀਜਨ ਤਾਂ ਹੈਗੀ ਆ।
ਜਿਵੇਂ ਲੋਕਲ ਤਾਰਾਂ 'ਚ ਲੈਂਥ ਘੱਟ ਹੁੰਦੀ ਹੈ, ਕਾਪਰ ਦੀ ਕੁਆਲਿਟੀ ਹਲਕੀ ਹੁੰਦੀ ਹੈ, ਇਨਸੂਲੇਸ਼ਨ ਦੀ ਕੁਆਲਿਟੀ ਹਲਕੀ ਹੁੰਦੀ ਹੈ, ਤੇ ਇਹ ਚੀਜ਼ਾਂ ਬੜੀਆਂ ਮੈਟਰ ਕਰਦੀਆਂ ਭਾਜੀ।
ਠੀਕ ਹੈ ਜੀ। ਤੇ ਇੱਕ ਬਈ ਘਰਾਂ 'ਚ ਹੁੰਦਾ ਜਿਵੇਂ ਮੇਨ ਹੁਣ ਵਾਇਰਿੰਗ ਦਾ ਕੰਮ ਆ ਗਿਆ, ਵੀ ਹੋਰ ਕਿਹੜੀਆਂ ਗੱਲਾਂ ਜਿਹੜੀਆਂ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ, ਜਿਹਦੇ ਨਾਲ ਆਪਾਂ ਬਿਜਲੀ ਦਾ ਬਿੱਲ ਵੀ ਘਟਾ ਸਕਦੇ ਹਾਂ ਤੇ ਆਪਣਾ ਲੰਮੇ ਸਮੇਂ ਤੱਕ ਆਪਣਾ ਜਿਹੜਾ ਆਪਾਂ ਨੂੰ ਖਰਚਾ ਵੀ ਨਾ ਪਵੇ ਬਿਜਲੀ ਦਾ।
ਭਾਜੀ ਜੀ ਭਾਜੀ ਜਿਹੜਾ ਬਿੱਲ ਜ਼ਿਆਦਾ ਆਉਣਾ ਨਾ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵਾਂ, ਬਿੱਲ ਐਵੇਂ ਨਹੀਂ ਜ਼ਿਆਦਾ ਆਉਂਦਾ। ਬਿੱਲ ਇਸ ਤਰ੍ਹਾਂ ਜ਼ਿਆਦਾ ਆਉਂਦਾ, ਕਈ ਵਾਰ ਤਾਂ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ, ਆਪਣੇ ਘਰ ਵਿੱਚ ਜਿਹੜਾ ਫਰਿੱਜ ਲੱਗਾ ਆ ਉਹਦੀ ਬਾਡੀ 'ਚ ਕਰੰਟ ਆ ਰਿਹਾ ਹੁੰਦਾ, ਉਹ ਐਕਸਟਰਾ ਬਿਜਲੀ ਕੰਜ਼ਿਊਮ ਹੁੰਦੀ ਹੈ ਭਾਜੀ।
ਠੀਕ ਹੈ ਜੀ। ਕਈ ਵਾਰ ਕਰੰਟ ਵੀ ਮਾਰਦਾ ਫਰਿੱਜ ਤੋਂ।
ਮਾਰਦਾ ਜੀ ਜੀ ਕਿਉਂਕਿ ਆਪਾਂ ਨਾ ਬਹੁਤ ਸਾਰੇ ਆਪਣੇ ਭਰਾ ਇੱਦਾਂ ਦੇ ਨੇ, ਜਦੋਂ ਆਪਾਂ ਲੱਖਾਂ ਕਰੋੜਾਂ ਰੁਪਈਆ ਕੋਠੀ ਤੇ ਲਾ ਦਿੰਦੇ ਨੇ, ਪਰ ਅਰਥਿੰਗ ਵਾਲੇ ਪਾਸੇ ਭਾਜੀ ਧਿਆਨ ਹੀ ਨਹੀਂ ਹੈਗਾ ਕਿਸੇ ਦਾ।
ਹਾਂ, ਇਹ ਗੱਲ ਮੈਨੂੰ ਵੀ ਬਹੁਤ ਮਿਲੀ ਆ ਕਿਤੇ ਕੰਮਾਂ 'ਚ ਵੀ ਅਰਥਿੰਗ ਬਹੁਤ ਘੱਟ ਲੋਕ ਕਰਾਉਂਦੇ ਨੇ।
ਜੀ, ਬਹੁਤ ਘੱਟ ਲੋਕ ਕਰਾਉਂਦੇ, ਬਟ ਜਿੱਥੇ ਵੀ ਮੈਂ ਕੰਮ ਕਰਦਾ, ਮੈਂ ਤਾਂ ਭਾਜੀ ਗੱਲ ਤੇ ਅੰਗੂਠਾ ਦੇ ਕੇ ਕਹਿੰਦਾ ਵੀ ਅਰਥਿੰਗ ਕਰਾਓ।
ਜੀ। ਠੀਕ ਹੈ ਜੀ। ਉਹਦੇ ਕੀ ਫਾਇਦੇ ਨੇ ਬਈ ਹੋਰ?
ਭਾਜੀ ਅਰਥਿੰਗ ਦੇ ਬਹੁਤ ਫਾਇਦੇ ਨੇ। ਜਿਵੇਂ ਅਰਥਿੰਗ ਦੇਖੋ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ, ਆਪਾਂ ਅਰਥਾਂ ਦੀ ਗੱਲ ਕਰਦੇ ਹਾਂ। ਇੱਕ ਹੁੰਦੀ ਹੈ ਅਸਮਾਨੀ ਬਿਜਲੀ ਤੋਂ ਬਚਾਉਣ ਲਈ, ਠੀਕ ਹੈ ਜੀ।
ਠੀਕ ਹੈ ਜੀ।
ਇੱਕ ਹੁੰਦੀ ਹੈ ਬੈਕਅਪ ਵਾਸਤੇ, ਜਦੋਂ ਆਪਾਂ ਥ੍ਰੀ ਫੇਜ਼ ਦੇ ਵਿੱਚ ਆ ਜਾਂਦੇ ਨਾ, ਉਸ ਵੇਲੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਨੈਸੈਸਰੀ ਹੋ ਜਾਂਦੀ ਆ ਵੀ ਆਪਾਂ ਨੂੰ ਅਰਥ ਕਰਾਉਣੀ ਚਾਹੀਦੀ। ਜਿਵੇਂ ਅਰਥ ਇੱਕ ਤਾਂ ਆਪਾਂ ਭਾਜੀ ਅਰਥ ਕਰਦੇ ਹਾਂ ਘਰਾਂ ਦੇ ਵਿੱਚ ਨਾ, ਆਪਾਂ ਵਾਇਰਿੰਗ ਕਰਾ ਲੈਂਦੇ ਹਾਂ ਤੇ ਆਪਾਂ ਸੋਚਦੇ ਵੀ ਆਪਾਂ ਅਰਥ ਕਰਾ ਲਈ ਆ।
ਠੀਕ ਹੈ
ਇਲੈਕਟ੍ਰੀਸ਼ੀਅਨ ਕਹਿੰਦਾ ਜੀ ਅਸੀਂ ਹਰੀ ਤਾਰ ਪਾਤੀ, ਜਿਹਨੂੰ ਪੁਆਇੰਟ ਪਝੱਤਰ ਕਹਿੰਦੇ ਆ ਆਪਾਂ, ਗ੍ਰੀਨ ਰੰਗ ਦੀ ਤਾਰ ਹੁੰਦੀ ਹੈ, ਤੇ ਆਪਾਂ ਇਹ ਸੋਚਦੇ ਹਾਂ ਵੀ ਆਪਾਂ ਅਰਥ ਕਰਾ ਲਈ ਤੇ ਹੁਣ ਠੀਕ ਹੈ ਸਰ, ਬਟ ਉਹ ਅਰਥ ਦਾ ਪ੍ਰੋਸੈਸ ਪੂਰਾ ਨਹੀਂ ਹੋਇਆ।
ਜੀ।
ਆਪਾਂ ਇੰਟਰਨਲ ਤਾਰ ਘੁਮਾ ਲੈਂਦੇ ਹਾਂ, ਬਟ ਬਾਹਰ ਅਰਥ ਕਰਕੇ ਉਹਦੇ ਨਾਲ ਉਹ ਲਿੰਕ ਕਰਨਾ ਬਹੁਤ ਜ਼ਰੂਰੀ ਆ। ਜਿੱਦਾਂ ਮੰਨ ਲਓ ਇਹ ਫਰਿੱਜ ਹੈ ਭਾਜੀ, ਠੀਕ ਹੈ, ਆਪਾਂ ਜੇ ਅਰਥ ਕਰਾਈ ਹੋਈ ਆ ਹੈ ਨਾ, ਉਹਦਾ ਪੂਰਾ ਸਿਸਟਮ ਲਾਇਆ ਹੋਇਆ ਵਾ, ਫਰਿੱਜ ਦੀ ਬਾਡੀ ਦੇ ਕਰੰਟ ਆ ਗਿਆ, ਉਹਨੇ ਉਸੇ ਵੇਲੇ ਸਪਲਾਈ ਡ੍ਰੌਪ ਕਰ ਦੇਣੀ ਹੈ।
ਜੀ। ਠੀਕ ਹੈ ਜੀ, ਵੀ ਬੰਦੇ ਨੂੰ ਨਾਲ ਨਹੀਂ ਚੁੰਬੜੋ।
ਹਾਂ, ਬੰਦਾ ਨਾਲ ਨਹੀਂ ਚਿਮੜੇਗਾ, ਠੀਕ ਹੈ ਜੀ। ਇੱਕ ਤਾਂ ਅਰਥ ਦਾ ਇਹ ਫਾਇਦਾ ਆ, ਠੀਕ ਹੈ। ਜਿਵੇਂ ਮੈਂ ਸਾਹਿਲ ਭਾਈ ਦਾ ਦੱਸ ਕੇ ਹਟਿਆ ਵਾਂ, ਉਹਨਾਂ ਦੇ ਬਿੱਲ ਬਹੁਤ ਜ਼ਿਆਦਾ ਆ ਰਿਹਾ ਸੀ। ਉਹਨਾਂ ਦੇ ਭਾਈ ਜਦੋਂ ਅਸੀਂ ਜਾ ਕੇ ਦੇਖਿਆ, ਇੰਨੀਆਂ ਕਿ ਤਾਰਾਂ ਲੂਜ਼, ਕਿਤੇ ਪੋਲ ਦੇ ਨਾਲ ਟੱਚ ਹੋ ਰਹੀ ਹੈ, ਕਿਤੇ ਪੈਨਲ ਦੀ ਬਾਡੀ ਦੇ ਨਾਲ ਟੱਚ ਹੋ ਰਹੀ, ਕਿਤੇ ਜ਼ਮੀਨ ਦੇ ਵਿੱਚ ਉਵੇਂ ਪਈਆਂ ਨੇ, ਕਿਆਰੀ ਦੇ ਵਿੱਚ ਖੁੱਲੀਆਂ ਪਈਆਂ ਨੇ ਤਾਰਾਂ। ਤੇ ਇਹੋ ਸਾਰੇ ਬਹੁਤ ਸਾਰੇ ਰੀਜ਼ਨ ਹੁੰਦੇ ਨੇ ਜਿਹਦਾ ਕਰਕੇ ਬਿਜਲੀ ਦਾ ਬਿੱਲ ਜ਼ਿਆਦਾ ਆਉਂਦਾ, ਅਤੇ ਜੇ ਆਪਾਂ ਅਰਥ ਕਰਾਈਏ, ਅਰਥ ਉਸ ਚੀਜ਼ ਨੂੰ ਕਵਰ ਕਰਦੀ ਹੈ, ਠੀਕ ਹੈ ਜੀ।
ਜੀ। ਠੀਕ ਹੈ ਜੀ।
ਜਿੱਦਾਂ ਆਪਾਂ ਅਰਥਿੰਗ ਜਿਹੜੀ ਸਕਾਈ ਲਾਈਟਨਿੰਗ ਦੀ ਗੱਲ ਵੀ ਆਪਾਂ ਕਰਦੇ ਹਾਂ, ਉਹ ਥੋੜ੍ਹਾ ਪ੍ਰੋਜੈਕਟ ਲੰਬਾ ਹੈਗਾ, ਵੱਡਾ ਵੀ ਹੈਗਾ।
ਜੀ।
ਜ਼ਿਆਦਾਤਰ ਲੋਕੀ ਕੀ ਕਰਦੇ ਆ, ਅਰਥ ਕਰਾ ਕੇ ਤੇ ਉੱਤੇ ਇੱਕ ਤ੍ਰਿਸ਼ੂਲ ਜਿਹਾ ਲਾ ਦਿੰਦੇ, ਤੁਸੀਂ ਦੇਖਿਆ ਹੋਣਾ ਸ਼ਾਇਦ ਕਈ ਜਗ੍ਹਾ ਨਾ।
ਬਿਲਕੁਲ ਬਾਈ, ਹੁੰਦਾ ਜੀ।
ਉਹ ਤਾਂ ਆਪਾਂ ਨਾ ਇੱਕ ਕਹਿ ਸਕਦੇ ਹਾਂ ਵੀ ਮਨ ਦੀ ਤਸੱਲੀ ਆ ਵੀ ਆਪਾਂ ਅਰਥ ਕਰਾ ਲਈ ਆ, ਠੀਕ ਹੈ ਜੀ।
ਠੀਕ ਹੈ ਜੀ।
ਜਦੋਂ ਬਿਜਲੀ ਪੈਣੀ ਉਹਨੇ ਦੱਸ ਕੇ ਇਹ ਨਹੀਂ ਪੈਣਾ ਵੀ ਉਹਦੇ ਤ੍ਰਿਸ਼ੂਲ ਤੇ ਹੀ ਜਾ ਕੇ ਡਿੱਗਣਾ ਹੈ, ਉਹ ਕਿਤੇ ਵੀ ਡਿੱਗ ਸਕਦੀ ਹੈ, ਕਿਤੇ ਵੀ ਡਿੱਗ ਸਕਦੀ ਹੈ।
ਠੀਕ ਹੈ, ਕਿਤੇ ਵੀ ਡਿੱਗ ਸਕਦੀ।
ਜੇ ਪ੍ਰੋਪਰ ਅਰਥਿੰਗ ਤੁਸੀਂ ਚਾਹੁੰਦੇ ਆ, ਉਹਦੇ ਲਈ ਅਰੈਸਟਰ ਲੱਗਦੇ ਨੇ, ਉਹ ਕਾਫੀ ਵੱਡਾ ਪ੍ਰੋਜੈਕਟ ਹੁੰਦਾ ਹੈ।
ਠੀਕ ਹੈ।
ਉਹਦੇ ਵਿੱਚ ਰੇਡੀਅੰਸ ਦੇ ਹਿਸਾਬ ਨਾਲ ਉਹ ਸਾਨੂੰ ਡਿਵਾਈਜ਼ਾਂ ਮਿਲਦੀਆਂ ਨੇ, ਜਿੱਦਾਂ ਪੰਜਾਹ ਮੀਟਰ, ਸੌ ਮੀਟਰ, ਦੋ ਸੌ ਮੀਟਰ, ਢਾਈ ਸੌ ਮੀਟਰ, ਪੰਜ ਸੌ ਮੀਟਰ ਤੱਕ, ਉਸ ਤੋਂ ਅਬਵ ਵੀ ਹੁੰਦੀਆਂ ਨੇ। ਉਹ ਸੈਂਟਰਲਾਈਜ਼ ਕਰਕੇ ਉਸ ਜਿਹੜਾ ਸਿਖਰ ਦਾ ਟੌਪ ਆਪਣਾ ਬਿਲਡਿੰਗ ਦਾ ਏਰੀਆ ਹੁੰਦਾ, ਉੱਥੇ ਉਹ ਸੈਂਸਰ ਲਾ ਦਿੱਤਾ ਜਾਂਦਾ, ਠੀਕ ਹੈ। ਜਦੋਂ ਕਿਤੇ ਬਿਜਲੀ ਗਿਰਨੀ ਹੈ, ਉਹ ਜਿਹੜਾ ਅਰੈਸਟਰ ਉਹਨੂੰ ਕਹਿੰਦੇ ਆ, ਉਹਨੇ ਆਪਣੇ ਆਪ ਅਰੈਸਟ ਕਰ ਲੈਣਾ।
ਉਹਨੇ ਆਪੇ ਸੰਭਾਲ ਲੈਣੀ ਹੈ।
ਮੰਨ ਲਓ ਉਧਰ ਨੂੰ ਆ ਰਹੀ ਨਾ ਬਿਜਲੀ, ਉਹ ਖਿੱਚਦੀ ਹੋਈ ਅਰੈਸਟਰ ਵੱਲ ਆਣੀ ਹੈ।
ਠੀਕ ਹੈ ਜੀ।
ਉਹ ਐਕਚੁਅਲੀ ਪ੍ਰੋਪਰ ਅਰਥ ਹੈ ਸਕਾਈ ਲਾਈਟਨਿੰਗ ਤੋਂ ਜੀ।
ਠੀਕ ਹੈ ਜੀ, ਉਹਦੇ ਨਾਲ ਕੋਈ ਨੁਕਸਾਨ ਨਹੀਂ ਹੋਣਾ ਆਪਾਂ।
ਨੁਕਸਾਨ ਕੋਈ ਨਹੀਂ ਹੋਣਾ ਭਾਜੀ, ਸੌ ਮੀਟਰ ਦੇ ਦਾਇਰੇ ਦੇ ਵਿੱਚ ਕਿਤੇ ਵੀ ਬਿਜਲੀ ਗਿਰੀ, ਉਹਨੇ ਅਰੈਸਟ ਕਰ ਲੈਣਾ ਉਹਨੂੰ ਜੀ।
ਠੀਕ ਹੈ ਜੀ। ਤੇ ਇੱਕ ਹਾਂਜੀ ਬਾਈ,
ਤੇ ਮੈਂ ਤਾਂ ਹਰ ਆਪਣੇ ਕਸਟਮਰ ਨੂੰ ਇਹ ਸਾਰੀਆਂ ਗੱਲਾਂ ਦੱਸਦਾ। ਇੱਕ ਹੁਣ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਹੈਗਾ ਆਰਮੀ ਇਨਕਲੇਵ ਫੇਸ ਵਨ ਦਾ, ਉੱਥੇ ਕੋਈ ਇਲੈਕਟ੍ਰੀਸ਼ਨ ਹੋਰਾਂ ਨੇ ਬੁਲਾ ਕੇ ਕੰਮ ਕੁਮ ਕਰਾਇਆ। ਪਿੱਛੇ ਕਾਫੀ ਪ੍ਰੋਬਲਮ ਦੇ ਵਿੱਚ ਉਹ ਰਹੇ ਨੇ ਕਿ ਯਾਰ ਸਾਨੂੰ ਬੜੀ ਦਿੱਕਤ ਆ ਰਹੀ ਹੈ। ਉਹਨਾਂ 'ਚੋਂ ਜਿਹੜਾ ਕਮੇਟੀ ਦਾ ਮੈਂਬਰ ਸੀਗਾ, ਉਹ ਮੇਰਾ ਨੋਨ, ਮੇਰਾ ਫਰੈਂਡ ਸੀਗੇ। ਉਹਨਾਂ ਨੇ ਮੈਨੂੰ ਕਿਹਾ, ਯਾਰ ਰਵੀ ਯਾਰ ਇੱਕ ਵਾਰੀ ਜਾ ਕੇ ਦੇਖ ਯਾਰ, ਬੜੀ ਦਿੱਕਤ ਆ ਰਹੀ ਹੈ। ਅਸੀਂ ਜਾ ਕੇ ਉੱਥੇ ਦੇਖਿਆ ਭਾਜੀ, ਇੰਨਾ ਬੁਰਾ ਹਾਲ, ਮਤਲਬ ਮੇਰੇ ਕੋਲ ਫੋਟੋਆਂ ਹੋਣਗੀਆਂ, ਮੈਂ ਤੁਹਾਨੂੰ ਦਿਖਾਵਾਂਗਾ ਕਿਸ ਤਰ੍ਹਾਂ ਇਲੈਕਟ੍ਰੀਸ਼ਨ ਨੇ ਕੰਮ ਕੀਤਾ, ਕੋਈ ਤਾਰ ਲਟਕ ਰਹੀ, ਕੋਈ ਐਮ ਸੀ ਬੀ ਲਟਕ ਰਿਹਾ, ਬਹੁਤ ਹੀ ਬੁਰਾ ਕੰਮ ਕੀਤਾ ਹੋਇਆ।
ਨੀਟ ਐਂਡ ਕਲੀਨ ਨਹੀਂ ਹੈਗਾ ਸੀ, ਮਤਲਬ ਜੇ ਕਹਿ ਦਈਏ।
ਹਾਂ, ਹੁਣ ਅਸੀਂ ਕੰਮ ਕੀਤਾ ਭਾਜੀ, ਇਹ ਚੀਜ਼ ਐਦਾਂ ਤਿਆਰ ਕਰਾਈ ਹੈ ਪੂਰੀ, ਕੋਈ ਕੇਬਲ ਨਹੀਂ ਦਿਸਣ ਦੀ ਦੀ ਪੂਰੀ ਟਰੇ ਲਗਾ ਕੇ ਕੇਸਿੰਗ ਦੇ ਵਿੱਚ ਕੇਬਲਾਂ ਘੁਮਾ ਰਹੇ ਨੇ, ਇਸ ਤਰੀਕੇ ਨਾਲ ਕੰਮ ਕਰਕੇ ਦਿੱਤਾ ਉਹਨਾਂ ਨੇ।
ਠੀਕ ਹੈ ਜੀ।
ਦੇਖੋ ਐਡੀ ਵੱਡੀ ਬਿਲਡਿੰਗ ਬਣਾਈ, ਅਰਥ ਕਰਾਈ ਨਹੀਂ ਭਾਜੀ। ਹੁਣ ਆਪਾਂ ਉਹਨਾਂ ਦੀ ਅਰਥਾਂ ਕਰਾਈਆਂ ਨੇ ਭਾਜੀ।
ਠੀਕ ਹੈ ਜੀ। ਤੇ ਘਰਾਂ ਦੇ ਵਿੱਚ ਵੀ ਅਰਥ ਕਰਾਉਣਾ ਬਹੁਤ ਜ਼ਰੂਰੀ ਹੈ ਮਤਲਬ ਜੇ।
ਬਹੁਤ ਜ਼ਰੂਰੀ ਹੈ ਭਾਜੀ, ਅਰਥ ਦਾ ਬਹੁਤ ਫਾਇਦਾ। ਮੈਂ ਕਹਿੰਦਾ ਘਰਾਂ ਦੇ ਵਿੱਚ ਵੀ ਕਈ ਇਹੋ ਜਿਹੇ ਇੰਸੀਡੈਂਟਸ ਹੋ ਜਾਂਦੇ ਨੇ ਵੀ ਆਪਾਂ ਨਾ ਮਤਲਬ ਉਸ ਚੀਜ਼ ਨੂੰ ਲਾਈਟਲੀ ਲੈ ਜਾਂਦੇ ਆ ਆਪਣੇ ਜਿਹੜੇ।
ਠੀਕ ਹੈ ਜੀ। ਤੇ ਇੱਕ ਬਈ ਚੀਜ਼ ਹੁੰਦੀ, ਜਿਵੇਂ ਅੱਜ ਆਪਾਂ ਨਕਸ਼ਾ ਬਣਾ ਲਿਆ ਘਰ ਦਾ, ਵੀ ਤੁਹਾਨੂੰ ਉਹਦੇ ਦੱਸਣਾ ਜ਼ਰੂਰੀ ਹੈ ਜਾਂ ਮਤਲਬ ਤੁਸੀਂ ਤੁਹਾਨੂੰ ਬਾਅਦ ਚ ਵੀ ਵਾਲਾ
ਹਾਂਜੀ, ਨਹੀਂ ਨਹੀਂ ਭਾਜੀ, ਨਕਸ਼ਾ ਤਾਂ ਦੇਖੋ ਉਹ ਤਾਂ ਇੱਕ ਆਪਣੀ ਰਿਕੁਆਇਰਮੈਂਟ ਹੈ ਬੰਦੇ ਦੀ ਕਿ ਵੀ ਅਸੀਂ ਇਹ ਚੀਜ਼ ਤਿਆਰ ਕਰਾ ਰਹੇ ਹਾਂ।
ਵੀ ਇੰਨੇ ਸੁੱਚਾਂ ਦਾ।
ਜਿਹੜਾ ਹਾਂ ਜਿਹੜਾ ਇਲੈਕਟ੍ਰੀਕਲ ਦਾ ਕੰਮ ਆ, ਉਹਦੇ ਵਿੱਚ ਅਸੀਂ ਆਪ ਮਾਸਟਰ ਹਾਂ ਜੀ। ਅਸੀਂ ਆਪ ਤੁਹਾਨੂੰ ਦੱਸ ਸਕਦੇ ਹਾਂ ਵੀ ਭਾਜੀ ਇੱਥੇ ਇਹ ਚੀਜ਼ ਹੋਣੀ ਚਾਹੀਦੀ, ਇਹ ਨਹੀਂ ਹੋਣੀ ਚਾਹੀਦੀ। ਅਤੇ ਜਦੋਂ ਮੈਂ ਅਸੀਂ ਕੰਮ ਕਰਾਉਂਦੇ ਹਾਂ ਤਾਂ ਮੈਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਧਿਆਨ ਦੇ ਵਿੱਚ ਰੱਖ ਕੇ ਚੱਲਦਾ ਕਿ ਪ੍ਰੈਜ਼ੈਂਟ ਅਤੇ ਫਿਊਚਰ ਦੋਵੇਂ ਚੀਜ਼ਾਂ ਦੇ ਵਿੱਚ ਆਪਾਂ ਸੈਟਅਪ ਪੂਰਾ ਬਿਠਾ ਕੇ ਫਿਰ ਕੰਮ ਕਰੀਦਾ ਵੀ ਗਾਹਾਂ ਵੀ ਕੋਈ ਪ੍ਰੋਬਲਮ ਨਾ ਆਵੇ ਸਾਡੇ ਕਸਟਮਰ ਨੂੰ, ਜੇ ਅਸੀਂ ਕੋਈ ਕੰਮ ਕਰਕੇ ਜਾਂਦੇ ਹਾਂ ਤਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੀ
ਹੋਰ ਬਾਈ ਜੀ ਕੋਈ ਧਿਆਨਯੋਗ ਗੱਲਾਂ ਜੋ ਆਪਣੇ ਦਰਸ਼ਕਾਂ ਨੂੰ ਆਪਾਂ ਸਮਝਾ ਸਕੀਏ?
ਮੈਂ ਗੱਲਾਂ ਤਾਂ ਭਾਜੀ ਬਹੁਤ ਸਾਰੀਆਂ ਨੇ, ਮੈਂ ਕਰਨ ਬਹਿ ਗਏ ਤੇ ਬਹੁਤ ਕੁਛ ਹੀ ਹੈਗਾ ਆ, ਮਤਲਬ ਦੱਸਦੇ ਦੱਸਦੇ ਆਪਾਂ ਨੂੰ ਰਾਤ ਹੀ ਪੈ ਜਾਣੀ ਆ।
ਠੀਕ ਆ ਬਾਈ ਜੀ।
ਜੀ ਜੀ ਜੀ।
ਤੇ ਬਸ ਮੇਨ ਗੱਲ ਇਹੀ ਆ ਵੀ ਕਿਤੋਂ ਵੀ ਕੰਮ ਕਰਾਈਏ ਤਾਂ ਚੰਗੇ ਆਪਾਂ ਇੱਕ ਵੈਂਡਰ ਤੋਂ ਕਰਾਈਏ।
ਬਸ ਇੱਕ ਵਧੀਆ ਬੰਦੇ ਕੋਲੋਂ ਕੰਮ ਕਰਾਓ ਜਿਹਨੂੰ ਪੂਰੀ ਨੌਲੇਜ ਰੱਖਾ ਹੁੰਦਾ ਹੈ ਬੰਦਾ।
ਠੀਕ ਹੈ ਜੀ।
ਦੇਖੋ, ਇੱਥੇ ਨਾ ਬੰਦੇ ਨੂੰ ਇਹੀ ਨਹੀਂ ਪਤਾ ਹੈਗਾ ਵੀ ਇੱਕ ਐਮ ਦੀ ਤਾਰ, ਡੇਢ ਐਮ ਐਮ ਦੀ ਤਾਰ। ਤੁਸੀਂ ਕਿਸੇ ਨੂੰ ਪੁੱਛ ਕੇ ਦੇਖਿਓ, ਮੈਂ ਨਹੀਂ ਕਹਿੰਦਾ, ਕਿਸੇ ਤੋਂ ਆਪਣੇ ਲੈਵਲ ਤੇ ਪੁੱਛ ਕੇ ਦੇਖਿਓ, ਉਹਨੂੰ ਪਤਾ ਹੀ ਨਹੀਂ ਹੈਗਾ ਵੀ ਡੇਢ ਐਮ ਐਮ ਦੀ ਤਾਰ ਕਿੰਨਾ ਕਰੰਟ, ਕਿੰਨੇ ਐਂਪੀਅਰ ਕਰੰਟ ਕੈਰੀ ਕਰ ਸਕਦੀ ਹੈ।
ਜੀ। ਠੀਕ ਹੈ ਜੀ।
ਤੇ ਇਹਨਾਂ ਚੀਜ਼ਾਂ ਦਾ ਮੈਟਰ ਜੇ ਤੁਸੀਂ, ਬਹੁਤ ਵੱਡੀ ਗੱਲ ਹੈ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਸੋਚ ਕੇ, ਕੋਈ ਵੀ ਮੇਰਾ ਭਰਾ ਜਿਹੜਾ ਕੋਈ ਇਲੈਕਟ੍ਰੀਸ਼ੀਅਨ ਹੈ ਜਾਂ ਕੋਈ ਕੰਮ ਕਰਦਾ, ਜੇ ਇਹਨਾਂ ਗੱਲਾਂ ਨੂੰ ਧਿਆਨ ਰੱਖ ਕੇ ਕੰਮ ਕਰੇਗਾ, ਕਦੀ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਭਾਜੀ। ਅਸੀਂ ਇੰਨੀ ਦੂਰ ਦੂਰ ਕੰਮ ਕਰਨ ਜਾਈਦਾ ਆ, ਹਰਿਆਣਾ, ਹਿਮਾਚਲ, ਜਿੱਥੇ ਮਰਜ਼ੀ ਮਿਲ ਜੇ, ਕਦੀ ਕਿਸੇ ਕਸਟਮਰ ਦੀ ਇਹ ਕਾਲ ਨਹੀਂ ਆਉਂਦੀ ਸਾਨੂੰ ਕਿ ਯਾਰ ਜਿਹੜਾ ਤੁਸੀਂ ਕੰਮ ਕਰਕੇ ਗਏ ਸੀ ਉਹ 'ਚ ਪ੍ਰੋਬਲਮ ਆ ਗਈ।
ਠੀਕ ਹੈ ਬਾਈ। ਤੇ ਬਾਈ ਜੇ ਚਲੋ ਉੱਨੀ ਇੱਕੀ ਪ੍ਰੋਬਲਮ ਆ ਜੇ ਤਾਂ ਉਹਦੀ ਸਰਵਿਸ ਵੀ ਬਾਈ ਫਿਰ ਪ੍ਰੋਵਾਈਡ ਕਰ?
ਬਿਲਕੁਲ ਸਰ, ਸਰਵਿਸ ਪ੍ਰੋਵਾਈਡ ਕਰਦੇ ਹਾਂ। ਭਾਵੇਂ ਤੁਸੀਂ ਅੱਧੀ ਰਾਤ ਨੂੰ ਵੀ ਸਾਨੂੰ ਕਾਲ ਕਰੋਗੇ ਕਿ ਯਾਰ ਸਾਡੇ ਇਹ ਪ੍ਰੋਬਲਮ ਆ ਗਈ ਹੈ, ਤੇ ਅਸੀਂ ਸਰਵਿਸ ਪ੍ਰੋਵਾਈਡ ਕਰਾਂਗੇ ਉਹਦੀ।
ਠੀਕ ਹੈ ਬਾਈ ਜੀ।
ਜੀ
ਬਾਈ ਜੀ ਇੱਕ ਆਪਣਾ ਮੋਬਾਈਲ ਨੰਬਰ ਜ਼ਰੂਰ ਦੇ ਦਿਓ ਸਕਰੀਨ ਤੇ ਆਪਾਂ।
ਜੀ। ਬਿਲਕੁਲ ਜੀ, six two eight zero three one nine one double zero ਜੀ, ਇਹ ਮੇਰਾ ਨੰਬਰ ਹੈ।
ਜੀ ਜੀ ਜੀ
ਜਦੋਂ ਵੀ ਕਿਤੇ ਲੋੜ ਪੈਂਦੀ ਹੈ, ਯਾਦ ਕਰਿਓ ਭਰਾ ਨੂੰ ਜੀ।
ਜੀ। ਧੰਨਵਾਦ ਬਾਈ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਬਸ।